ਇਹ ਅੱਜ ਪਹਿਲਾ ਕਦਮ ਜ਼ਮੀਨ ਤੇ ਰੱਖ ਰਹੀ ਆ ਸਾਡੀ ਆਰਤੀ, ਜਦੋਂ ਇਹਦੀ ਬਾਡੀ ਸਿੱਧੀ ਹੋ ਗਈ। ਹੁਣ ਤੁਸੀਂ ਦੇਖੋ, ਆਰਤੀ ਦਾ ਬਿਲਕੁਲ ਸਟਰਕਚਰ ਜਿਹੜਾ ਇਦਾਂ ਸੀਗਾ, 130 ਡਿਗਰੀ ਤੱਕ ਘੁੰਮ ਚੁੱਕੇ ਸੀ ਆਰਤੀ ਦੀ ਸਪਾਈਨ, ਤੇ ਜਿਹੜੀ ਕਿ ਹੁਣ ਕਰੀਬ 60 ਡਿਗਰੀ ਤੋਂ ਲੈ ਕੇ 70 ਡਿਗਰੀ ਤੱਕ ਇਹਦੀ ਸਪਾਈਨ ਹੈ ਜਿਹੜੀ ਆਰਤੀ ਦੀ, ਉਹ ਸਿੱਧੀ ਹੋ ਗਈ ਹੈ। ਕੱਲ੍ਹ ਸਵੇਰੇ ਇਸ ਟਾਈਮ ਸਰਜਰੀ ਸ਼ੁਰੂ ਹੋਈ ਸੀਗੀ ਤੇ ਅੱਜ ਆਰਤੀ ਚੱਲਣ ਵੀ ਲੱਗ ਗਈ ਦੇਖੋ। ਔਰ ਸਰਜਰੀ ਵੀ ਛੋਟੀ ਮੋਟੀ ਨਹੀਂ ਸੀ, ਪੂਰੀ ਸਪਾਈਨ ਪਿੱਛੋਂ ਖੋਲ੍ਹ ਕੇ ਸਾਰੀ ਉਹਨੂੰ ਸਿੱਧਾ ਕਰਕੇ ਦੁਬਾਰਾ ਸਰਜਰੀ ਕਰਕੇ ਜੋੜਿਆ।
ਹਾਂਜੀ।
ਇਹਦੇ ਫਾਦਰ ਸਾਹਿਬ ਇਹਨੂੰ ਬਰਨ ਹੋਣ ਤੋਂ ਬਾਅਦ ਇੱਕ ਝੋਲੀ 'ਚ ਪਾ ਲੈਂਦੇ ਸੀ ਤੇ ਪਿੱਛੇ ਬੰਨ੍ਹ ਲੈਂਦੇ ਸੀ ਤੇ ਉਹ ਸਾਰਾ ਦਿਨ ਮੰਗਦੇ ਰਹਿੰਦੇ ਸੀ। ਉਹਦੇ ਕਰਕੇ ਇਹਦੀ ਸਪਾਈਨ ਇਦਾਂ ਹੋ ਗਈ ਜ਼ਿਆਦਾ। ਇਹਦੇ ਫਾਦਰ ਸਾਹਿਬ ਨਾ ਕੋਈ ਦੇਸੀ ਦਵਾਈ ਦਾ ਉੱਪਰ ਲੇਪ ਲਾ ਦਿੰਦੇ ਸੀਗੇ, ਪੇਸਟ ਕਰ ਦਿੰਦੇ ਸੀ। ਉਹ ਕਾਲੀ ਜਿਹੀ ਕੋਈ ਦਵਾਈ ਸੀ ਜਿਹੜੀ ਲਾਉਂਦੇ ਆ, ਹਲਵਾਈਆਂ ਦੇ ਮੱਚੇ ਤੋਂ ਲਾਉਂਦੇ ਹੁੰਦੇ ਜਿਵੇਂ, ਤੇ ਬਸ ਉਹਦੇ ਨਾਲ ਉਹ ਹੋਰ ਜ਼ਿਆਦਾ ਖਰਾਬ ਹੋ ਜਾਂਦੀ ਸੀ। ਉਹ ਜੋ ਦਵਾਈ ਦੇ ਉੱਤੇ ਗੰਦਗੀ ਵਿੱਚ ਪੈ ਜਾਂਦੀ ਸੀ। ਸਾਰੇ ਡਾਕਟਰ USA ਤੋਂ ਨੇ, ਕੁਝ ਇੰਡੀਆ ਤੋਂ ਨੇ ਸਾਡੇ ਵੀਰ, ਤੇ ਇਹ ਉੱਥੋਂ ਆਪਣੀ ਜੌਬ ਦੇ ਵਿੱਚੋਂ ਟਾਈਮ ਛੱਡ ਕੇ ਹਰ ਸਾਲ ਇੱਥੇ ਆਉਂਦੇ ਨੇ ਇੰਡੀਆ ਦੇ ਵਿੱਚ, ਇਸ ਤਰ੍ਹਾਂ ਦੇ ਬੱਚਿਆਂ ਨੂੰ ਆਪ ਗਰਾਊਂਡ ਲੈਵਲ ਤੇ ਲੱਭ ਕੇ ਤੇ ਉਹਨਾਂ ਦਾ ਟ੍ਰੀਟਮੈਂਟ ਫ੍ਰੀ ਆਫ ਕਾਸਟ ਕਰਦੇ ਨੇ। ਹਾਂ ਵੀ ਪੁੱਤਰਾ, ਕਿਵੇਂ ਆ? ਠੀਕ ਆ ਮੇਰੀ ਧੀ ਰਾਣੀ? ਠੀਕ ਆ ਪੁੱਤੂ? ਦਰਦ ਥੋੜਾ ਹੋਣਾ। ਤੇਰੇ ਪਹਿਲਾਂ ਕਿੰਨੀ ਪੇਨ ਹੁੰਦੀ ਹੁੰਦੀ ਸੀ ਜਦੋਂ ਪੱਟੀ ਕਰਦੇ ਹੁੰਦੇ ਸੀ ਮੈਂ, ਉਹਦੇ ਨਾਲੋਂ ਤਾਂ ਬਹੁਤ ਘੱਟ ਆ ਪੁੱਤ। ਔਰ ਬਾਬਾ ਜੀ ਨੇ ਹੁਣ ਤੇਰੀ ਬਿਲਕੁਲ ਢੂਈ ਏਦਾਂ ਸੀ। ਡਾਕਟਰ ਸਾਹਿਬ ਨਾਲ ਮੇਰੀ ਗੱਲ ਹੋਈ ਸੀ, ਆਪਰੇਸ਼ਨ ਬਹੁਤ ਵਧੀਆ ਹੋਇਆ ਤੇਰਾ। ਠੀਕ ਆ, ਰੋਣਾ ਨਹੀਂ, ਰੋਣਾ ਨਹੀਂ ਮੇਰੀ ਸੋਹਣੀ ਧੀ ਆਰਤੀ।
ਮੈਂ ਪਰੇਸ਼ਾਨ ਹਾਂ।
ਪਰੇਸ਼ਾਨ ਆ? ਕੀ ਹੋਇਆ ਦੱਸ, ਕਿਹੜੀ ਗੱਲੋਂ ਪਰੇਸ਼ਾਨ ਆ?
ਮੇਰੇ ਤੋਂ ਬੈਠੇ ਹੀ ਨਹੀਂ ਜਾਂਦਾ।
ਨਾ ਪੁੱਤ, ਇੱਕ ਦਿਨ ਵਾਸਤੇ ਹੋਣਾ। ਪਤਾ ਕੀ ਚੱਕਰ ਆ, ਜਦੋਂ ਉਹਨਾਂ ਨੇ ਸਰਜਰੀ ਕੀਤੀ ਹੈ ਪੁੱਤ, ਸਾਰਾ ਨਾ ਮਾਸ ਉਹ ਇੱਕ ਦਿਨ ਦੇ ਵਿੱਚ ਹੌਲੀ ਹੌਲੀ ਇਦਾਂ ਸਾਰਾ ਸੈੱਟ ਹੋ ਜਾਣਾ। ਫਿਰ ਕੱਲ ਨੂੰ, ਪਰਸੋਂ ਨੂੰ, ਚੌਥੇ ਨੂੰ, ਫਿਰ ਐਂ ਹੌਲੀ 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 ਕਰਕੇ ਜਮਾਂ ਠੀਕ। ਅੱਜ ਡਾਕਟਰ ਸਾਹਿਬ ਤੈਨੂੰ ਤੋਰ ਕੇ ਵੀ ਦੇਖਣਗੇ। ਅੱਜ ਡਾਕਟਰ ਸਾਹਿਬ ਕਹਿੰਦੇ ਸੀਗੇ ਤੈਨੂੰ ਤੋਰਨਗੇ, ਔਰ ਤੋਰ ਕੇ ਫਿਰ ਉਸ ਤੋਂ ਬਾਅਦ ਜਦੋਂ ਤੂੰ ਥੋੜਾ ਤੁਰੇਂਗੀ ਨਾ, ਫਿਰ ਤੇਰਾ ਜਿਹੜਾ ਮਾਸ ਆ ਉਹ ਠੀਕ ਹੋ ਜਾਊ।
ਵਿਦ ਟਾਈਮ ਉਹ ਜਿਹੜੀ ਰੀੜ੍ਹ ਦੀ ਹੱਡੀ ਟੇਢੀ ਹੋਈ ਹੁੰਦੀ ਨਾ, ਤੇ ਉਹ ਜੁੜ ਗਈ ਆਪਸ 'ਚ ਪੂਰੀ।
ਹਾਂਜੀ, ਹਾਂਜੀ। ਓਕੇ।
ਜਿਹਨੂੰ ਆਪਾਂ ਐਕਚੁਅਲ ਕੁੱਬ ਕਹਿੰਦੇ ਨਾ, ਉੱਥੇ ਇੱਕ ਏਪੈਕਸ ਹੁੰਦਾ।
ਓਕੇ।
ਤੇ ਜਦੋਂ ਜੁੜ ਜਾਂਦੀ ਹੈ, ਜਿਹਦਾ ਵੈਲਡਿੰਗ ਹੋ ਜਾਂਦੀ ਹੈ ਨਾ, ਉਹਦੀ ਵੈਲਡਿੰਗ ਹੋ ਚੁੱਕੀ ਸੀ।
ਉਹ ਖੁੱਲ੍ਹ ਨਹੀਂ ਸਕਦੀ ਸੀ ਹੁਣ।
ਉਹ ਖੁੱਲ੍ਹ ਨਹੀਂ ਸਕਦਾ, ਬਹੁਤ ਵੱਡਾ ਰਿਸਕ ਆ। ਫਿਰ ਖੁੱਲ੍ਹਣ ਦਾ ਮਤਲਬ ਹੁੰਦਾ ਕਿ ਤੁਸੀਂ ਦੁਬਾਰਾ ਤੋੜ ਦਿਓ ਉਹਨਾਂ ਨੂੰ, ਤੇ ਤਿੰਨ ਜਗ੍ਹਾ ਤੋਂ ਉਹਨੂੰ ਤੋੜ ਕੇ ਸਿੱਧਾ ਕਰ ਦਿਓ।
ਤੋੜ ਦਿਓ, ਹਾਂ।
ਤਾਂ ਮੇਨ ਮਕਸਦ ਇਸ ਸਰਜਰੀ 'ਚ ਸਾਡਾ ਇਹ ਹੁੰਦਾ ਸਭ ਤੋਂ ਪਹਿਲਾਂ ਵੀ ਲੱਤਾਂ ਚੱਲਦੀਆਂ ਰਹਿਣ, ਹੈ ਨਾ?
ਜੀ।
ਇਹ ਜਿਹੜਾ ਸਭ ਤੋਂ ਵੱਡਾ ਰਿਸਕ ਹੁੰਦਾ, ਉਹ ਮੋਨੀਟਰ ਹੁੰਦਾ ਰਹਿੰਦਾ ਫਿਰ ਕੰਪਿਊਟਰ ਦੇ ਨਾਲ ਨਾ ਨਾਲ ਨਾਲ।
ਜੀ ਸਰ, ਜੀ।
ਤੇ ਦੂਸਰਾ ਮਕਸਦ ਇਸ ਸਰਜਰੀ ਦਾ ਹਮੇਸ਼ਾ ਇਹ ਹੁੰਦਾ ਕਿ ਇਸ ਤੱਕ ਅਚੀਵ ਹੋ ਜਾਵੇ ਕਿ ਅੱਗੇ ਵਧੇ ਨਾ ਇਹ। ਜੇ ਸਰਜਰੀ ਨਾ ਕਰੋ ਫਿਰ ਤਾਂ ਨਾਨ ਸਟਾਪ ਵਧੀ ਜਾਣਾ ਇਹ ਨਾ, ਫਿਰ ਤਾਂ ਵਧੀ ਜਾਣਾ ਹੈ, ਫਿਰ ਕੋਈ ਅਨਕੰਟਰੋਲ।
ਆ ਫਿਰ ਤਾਂ ਵਧੀਆ ਜਾਣੀ ਪ੍ਰੋਬਲਮ।
ਇੱਥੇ ਬਹੁਤ ਬੱਚੇ ਜਿਹੜੇ ਸਾਨੂੰ ਡਿਨਾਈ ਕਰਨੇ ਪੈਂਦੇ, ਕੁਛ ਵੀ ਨਹੀਂ ਕਰ ਸਕਦੇ ਸੀ ਹੁਣ ਉਹਨਾਂ ਦਾ। ਇਹ ਦੂਸਰਾ ਪਰਪਸ ਹੁੰਦਾ। ਤੀਸਰਾ ਵੀ ਜਿੰਨੀ ਵੀ ਹੋ ਸਕੇ ਸੇਫਲੀ ਉਨੀ ਕਰੈਕਸ਼ਨ। ਤੇ ਇਹਨਾਂ ਦੀ 130 ਡਿਗਰੀ ਤੱਕ ਕਰਵ ਹੋ ਚੁੱਕੀ ਸੀ ਜਿਹੜੀ ਇਸ ਮਿਸ਼ਨ ਟ੍ਰਿਪ ਦੀ ਸਾਡੀ 130 ਡਿਗਰੀ, 100,
30 ਡਿਗਰੀ ਹੋਈ ਹੋਈ ਸੀ, 130।
ਸਿਰ ਤਾਂ ਨਹੀਂ ਖੁੱਲਦਾ?
ਵੈਸੇ ਨਾਰਮਲ ਤਾਂ ਜ਼ੀਰੋ ਹੋਣੀ ਚਾਹੀਦੀ ਨਾ ਸਿੱਧੀ, ਤੇ ਇਹਨਾਂ ਦੀ 130 ਡਿਗਰੀ ਤੱਕ ਵੱਧ ਚੁੱਕੀ ਸੀ ਆਲਰੇਡੀ।
ਹਾਂ ਹਾਂ,
ਦੋ ਬੱਚੇ ਐਤਕੀ ਸਾਡੇ ਕੋਲ ਆਏ ਨੇ ਟੋਟਲ ਜਿਹਦੀ 130 ਡਿਗਰੀ ਤੱਕ ਹੋ ਚੁੱਕੀ, ਇੱਕ ਇਹ ਹੈ ਤੇ ਇੱਕ ਜਿਨ੍ਹਾਂ ਦਾ ਅੱਜ ਆਪਰੇਸ਼ਨ ਕਰਨ ਲੱਗਿਆ ਉਹ।
ਓਕੇ ਸਰ।
ਤੇ 130 ਤੋਂ ਹੁਣ ਅੱਜ ਐਕਸਰੇ ਲਵਾਂਗੇ, ਸਾਨੂੰ ਉਮੀਦ ਹੈ ਕਿ 60 70 ਤੱਕ ਆ ਗਈ ਹੋਣੀ ਹੈ,
ਅੱਜ ਐਕਸਰੇ ਕਰਦੇ ਹੋ?
ਚਲੋ, 50% ਵੀ ਕਲੀਅਰ ਹੋ ਜਾਵੇ।
ਵੀ ਅਬਾਊਟ 50% ਕਰੈਕਸ਼ਨ ਹੋ ਗਿਆ
ਹਾਂਜੀ ਬੈਂਸ ਸਾਹਿਬ, thank you ਤੁਹਾਡਾ।
ਨਹੀਂ, thank you.
Doctor Sahib, thank you very much
ਨਹੀਂ, ਠੀਕ ਹੋ ਜਾਣਾ ਹੁਣ।
ਜੀ। ਤੁਹਾਡਾ ਪੂਰੀ ਟੀਮ the thank you ਜੀ। ਤੁਸੀਂ ਜਦੋਂ ਸਾਡੇ ਕੋਲ ਵਿਜ਼ਿਟ ਕੀਤਾ ਸੀ, ਆ ਕੇ ਗੱਲ ਕੀਤੀ, ਸਾਡੇ ਲਈ ਇੱਕ ਮੈਰੀਕਲ ਤੋਂ ਘੱਟ ਨਹੀਂ, ਕਿਉਂਕਿ ਇਸ ਬੱਚੀ ਨੇ ਬਹੁਤ ਸਫ਼ਰ ਕੀਤਾ ਜੀ।
ਹਾਂਜੀ।
ਇਹਦੇ ਫਾਦਰ ਸਾਹਿਬ ਇਹਨੂੰ ਬਰਨ ਹੋਣ ਤੋਂ ਬਾਅਦ ਇੱਕ ਝੋਲੀ 'ਚ ਪਾ ਲੈਂਦੇ ਸੀ ਤੇ ਪਿੱਛੇ ਬੰਨ੍ਹ ਲੈਂਦੇ ਸੀ ਤੇ ਉਹ ਸਾਰਾ ਦਿਨ ਮੰਗਦੇ ਰਹਿੰਦੇ ਸੀ। ਉਹਦੇ ਕਰਕੇ ਇਹਦੀ ਸਪਾਈਨ ਇਦਾਂ ਹੋ ਗਈ ਜ਼ਿਆਦਾ।
ਹੂੰ।
ਤਾਂ ਉਹ ਜਦੋਂ ਜ਼ਖਮ ਥੋੜਾ ਠੀਕ ਹੋਣ ਲੱਗਦਾ ਸੀ ਤਾਂ ਉਹ ਫਿਰ ਉਹਨੂੰ ਜ਼ਿਆਦਾ ਝੇੜ ਦਿੰਦਾ ਸੀ ਵੀ ਤਾਂ ਜੋ ਲੋਕ ਇਹ ਪੰਜ ਸਿਸਟਰਸ ਨੇ ਜੀ ਇਹਦੀਆਂ, ਹੋਰ ਵੀ ਚਾਰ ਭੈਣਾਂ ਨੇ, ਹਨਾ।
ਅੱਛਾ,
ਤੇ
ਬਾਕੀਆਂ ਭੈਣਾਂ ਇਹਦੀਆਂ ਠੀਕ ਆ?
ਹਾਂ, ਉਹ ਠੀਕ ਨੇ ਜੀ। ਨਹੀਂ, ਬਹੁਤ ਬਹੁਤ thank you Puri team ਦਾ ਜੀ, thank you.
ਹਾਂਜੀ, ਨਹੀਂ, thank you.
ਕਿ ਨੋ ਪ੍ਰੋਬਲਮ ਜੀ, ਸਾਡੀ Team ਹਮੇਸ਼ਾ ਹੀ ਇੱਥੇ ਹੈ ਜੀ, ਅਗਲੇ ਸਾਲ ਫਿਰ ਦੁਬਾਰਾ।
ਨਹੀਂ, ਤੁਸੀਂ ਆਪਣੇ ਇੱਥੇ ਪੰਜਾਬ 'ਚ ਆ ਕੇ ਸਪੈਸ਼ਲੀ ਇਸ ਤਰ੍ਹਾਂ ਦੇ ਬੱਚਿਆਂ ਨੂੰ ਹੈਲਪ ਕਰਦੇ ਹੋ ਜਿਨ੍ਹਾਂ ਦੇ ਮਾਂ-ਬਾਪ ਕਰਵਾ ਵੀ ਨਹੀਂ ਸਕਦੇ, ਹਨਾ। ਚਲੋ ਸਾਡੇ ਤਾਂ NGO ਨਾਲ ਜੁੜਿਆ ਸੀ ਬੱਚਾ, ਬਾਕੀ ਕਿੰਨੇ ਬੱਚੇ ਨੇ ਜਿਨ੍ਹਾਂ ਦੀ ਫੈਮਿਲੀਜ਼ ਦੇ ਵਿੱਚ ਮਿਡਲ ਕਲਾਸ ਫੈਮਿਲੀ ਆ, ਲੱਖਾਂ ਰੁਪਏ ਦਾ ਟ੍ਰੀਟਮੈਂਟ ਨਹੀਂ ਸੀ ਕਰਾ ਸਕਦੇ ਉਹ, ਤੇ ਤੁਸੀਂ ਖੁਦ ਉਹਨਾਂ ਨੂੰ ਅੱਗੇ ਹੋ ਕੇ ਉਹਨਾਂ ਬੱਚਿਆਂ ਦੀ ਜ਼ਿੰਦਗੀ 'ਚ ਕੁਝ ਚੰਗਾ ਕਰ ਰਹੇ ਹੋ। ਤੇ ਛੋਟੀ ਤੋਂ ਛੋਟੀ ਜੇ ਇਹ ਸਰਜਰੀ ਜੇ ਅਸੀਂ ਕਿਤੇ ਹੋਰ ਵੀ ਸੋਚਦੇ, 5-7 ਲੱਖ ਰੁਪਏ ਤੋਂ ਘੱਟ ਕਿਤੇ ਨਹੀਂ ਸੀ ਹੋ ਸਕਦਾ ਜੀ ਇਹ ਕੰਮ।
ਹਾਂਜੀ
ਤੇ ਜਿਹੜਾ ਤੁਸੀਂ ਮਤਲਬ ਐਫਰਟਸ ਕੀਤਾ ਬਿਲਕੁਲ ਵਿਦਆਊਟ ਕਿਸੇ ਕੋਸਟ ਤੋਂ, thank you, thank you very much.
No problem ਭਾਜੀ,
ਹਾਂਜੀ
ਇਹਨਾਂ ਦਾ ਜੀ ਬਹੁਤ ਫੇਸ ਕੀਤਾ, 2 ਸਾਲ 3 ਸਾਲ ਇਹਦਾ ਜ਼ਖਮ ਪੂਰਾ ਖੁੱਲ੍ਹਾ ਰਿਹਾ ਪਿੱਛੇ,
ਹੱਸ ਕੇ ਦਿਖਾ ਦੇ ਫਿਰ। ਹੁਣੀ ਆਪਾਂ ਠੀਕ ਕਰਦੇ ਜੀ। ਹਾਂਜੀ ਹਾਂਜੀ,
ਹਾਂਜੀ ਹਾਂਜੀ।
ਤੇ ਮਤਲਬ 6 ਮਹੀਨੇ ਦਾ ਸੀ,
ਐਤਕੀ ਪਹਿਲੀ ਵਾਰੀ ਦੇਖਿਆ ਨਾ ਜ਼ਖਮ ਇਹਦਾ ਜੋ ਪੂਰਾ ਬੈਕ ਉੱਤੇ ਆ।
ਪੂਰਾ ਪੂਰਾ
ਹਾਂ, ਓਪਨ ਹੀ ਪਿਆ ਸੀ
ਬੈਸਟ, ਹੁਣ ਠੀਕ ਲੱਗਣ ਲੱਗਿਆ ਨਾ, ਇਸ ਲਈ ਹੁਣ ਸਰਜਰੀ ਵੀ।
ਜੀ। ਇਹਦੇ ਫਾਦਰ ਸਾਹਿਬ ਨਾ ਕੋਈ ਦੇਸੀ ਦਵਾਈ ਦਾ ਉੱਪਰ ਲੇਪ ਲਾ ਦਿੰਦੇ ਸੀਗੇ, ਪੇਸਟ
ਵੇਟ ਕਰਨੀ
ਹੂੰ
ਕਰ ਦਿੰਦੇ ਸੀ। ਉਹ ਕਾਲੀ ਜਿਹੀ ਕੋਈ ਦਵਾਈ ਸੀ ਜਿਹੜੀ ਲਾਉਂਦੇ ਆ ਹਲਵਾਈਆਂ ਦੇ ਮੱਚੇ ਤੋਂ ਲਾਉਂਦੇ ਹੁੰਦੇ ਜਿਵੇਂ, ਤੇ ਬਸ ਉਹਦੇ ਨਾਲ ਉਹ ਹੋਰ ਜ਼ਿਆਦਾ ਖਰਾਬ ਹੋ ਜਾਂਦੀ ਸੀ, ਉਹ ਜੋ ਦਵਾਈ ਦੇ ਉੱਤੇ ਗੰਦਗੀ ਵਿੱਚ ਪੈ ਜਾਂਦੀ ਸੀ। ਤੇ ਜਦੋਂ ਅਸੀਂ ਇਹਦੀ ਡਰੈਸਿੰਗ ਕਰਦੇ ਸੀ, ਅਸੀਂ ਵੀ ਕੋਈ ਪ੍ਰੋਫੈਸ਼ਨਲ ਨਹੀਂ ਸੀ ਜੀ ਇੰਨੇ, ਪਰ ਕੋਈ ਡਾਕਟਰ ਨਹੀਂ ਸੀ, ਛੇਤੀ ਹੱਥ ਨਹੀਂ ਸੀ ਪਾਉਂਦੇ। ਜਿਹੜੇ ਸਾਡੇ ਉੱਥੇ ਲੋਕਲ ਸੀ ਉਹ ਪੈਸੇ ਬਹੁਤ ਲੈਂਦੇ ਸੀ। ਤੇ ਜਦੋਂ ਮੈਂ ਇਹਦੇ ਪੱਟੀ ਕਰਨੀ, ਖੁਦ ਨੂੰ ਰੋਣਾ ਆਉਣਾ, ਇਹਨੇ ਮਤਲਬ ਇਹ ਇੰਨੀ ਸਟਰੋਂਗ ਸੀਗੀ, ਮਤਲਬ ਇਹਨੇ ਹਰ ਰੋਜ਼ ਰੈਡੀ ਹੋਣਾ ਪੱਟੀ ਲਈ, ਇਹੀ ਵੱਡੀ ਗੱਲ ਸੀ, ਹੈ ਨਾ।
ਹੂੰ।
ਪੱਟੀ ਖੋਲ੍ਹਣੀ, NS ਪਾ ਪਾ ਕੇ ਉਹਨੂੰ ਲਾਉਣਾ, ਹੌਲੀ ਹੌਲੀ ਕਰਕੇ ਉਹ ਜੁੜ ਜਾਂਦੀ ਸੀ, ਹੈ ਨਾ।
ਤਾਂ ਮਤਲਬ ਬਹੁਤ ਇਹਨੇ ਬੱਚੀ ਨੇ ਸਫ਼ਰ ਕੀਤਾ। ਤੁਹਾਡੀ ਟੀਮ ਦੀ ਮਤਲਬ ਆਉਣ ਵਾਲੇ ਸਮੇਂ 'ਚ ਬਹੁਤ waheguru ਕਿਰਪਾ ਕਰਨ, ਪੰਜਾਬ ਦੇ ਵਿੱਚ ਬਹੁਤ ਸਾਰੇ ਬੱਚਿਆਂ ਨੂੰ ਲੋੜ ਆ ਜੀ, ਤੇ ਜਿਹੜੇ ਸਪੈਸ਼ਲ ਚਾਈਲਡ ਨੇ, ਹੋਰ ਬਹੁਤ ਸਾਰੇ ਇਸ ਤਰ੍ਹਾਂ ਦੇ ਬੱਚੇ ਨੇ। ਦੇਖੋ ਜੀ, ਆਹ ਡਾਕਟਰ ਸਾਹਿਬ ਉਹਨਾਂ ਦੀ ਕਰਾਮਾਤ, ਇਹ ਵੀ ਮਤਲਬ ਕਿ ਅਮਰੀਕਨ ਹੀ ਆ। ਆਪਾਂ ਗੱਲਾਂ ਕਰਦੇ ਆ, ਕੋਈ ਮਿਸਤਰੀ ਕੋਈ ਚੀਜ਼ ਕਰਦਾ, ਇਹ ਇਨਸਾਨ ਦਾ ਮਿਸਤਰੀ ਨੇ ਸਾਰੇ, ਇਹ ਇਨਸਾਨੀ ਮਿਸਤਰੀ ਨੇ ਤੇ ਬੰਦੇ ਸਿੱਧੇ ਕਰਦੇ।
ਬੰਦੇ ਸਿੱਧੇ ਕਰੀ ਦੇ ਜੀ।
ਦੇਖੋ ਕਿੱਦਾਂ ਇੱਕ ਸਨੇਕ ਵਾਂਗ ਇਦਾਂ ਹਨਾ ਸਪਾਈਨ ਸੀਗੀ ਤੇ ਹੁਣ ਇਸ ਤਰ੍ਹਾਂ ਹੋ ਗਈ ਆ। ਤੇ ਇਹ ਆਪਾਂ ਸਿਰਫ ਫੋਟੋ ਹੀ ਦੇਖ ਰਹੇ ਹਾਂ, ਤੇ ਇਸ ਬੱਚੀ ਨਾਲ ਲਾਈਫ ਟਾਈਮ ਲਈ ਇਹਨੂੰ ਕਿੰਨਾ ਇਹਦਾ ਬੈਨੀਫਿਟ ਹੋਣਾ, ਕਿੰਨੀ ਜ਼ਿਆਦਾ ਇਹਨੂੰ ਸਪੋਰਟ ਮਿਲਣੀ ਆ, ਤੇ ਉਹ ਆਪਾਂ ਸੋਚ ਹੀ ਨਹੀਂ ਸਕਦੇ। ਤੇ ਇਹ ਨੇ ਉਹ ਅਸਲ 'ਚ ਜਿਹੜੇ ਅੱਜ ਵੀ ਉਸ ਰੱਬ ਦੇ ਦਰਜੇ ਨੂੰ ਬਰਕਰਾਰ ਰੱਖੀ ਬੈਠੇ ਨੇ। ਕਹਿੰਦੇ ਡਾਕਟਰ ਰੱਬ ਦਾ ਰੂਪ ਹੁੰਦਾ, ਪਰ ਹਜੇ ਵੀ ਕੁਝ ਇਸ ਤਰ੍ਹਾਂ ਦੇ ਡਾਕਟਰ ਨੇ ਜਿਹੜੇ ਵਾਕਈ ਅੱਜ ਵੀ ਰੱਬ ਦਾ ਦਰਜਾ ਪ੍ਰਾਪਤ ਨੇ। ਔਰ ਇਸ ਡਾਕਟਰ, ਸਾਰੇ ਡਾਕਟਰ USA ਤੋਂ ਨੇ, ਕੁਝ ਇੰਡੀਆ ਤੋਂ ਨੇ ਸਾਡੇ ਵੀਰ, ਤੇ ਇਹ ਉੱਥੋਂ ਆਪਣੀ ਜੌਬ ਦੇ ਵਿੱਚੋਂ ਟਾਈਮ ਛੱਡ ਕੇ ਹਰ ਸਾਲ ਇੱਥੇ ਆਉਂਦੇ ਨੇ ਇੰਡੀਆ ਦੇ ਵਿੱਚ, ਇਸ ਤਰ੍ਹਾਂ ਦੇ ਬੱਚਿਆਂ ਨੂੰ ਆਪ ਗਰਾਊਂਡ ਲੈਵਲ ਤੇ ਲੱਭ ਕੇ ਤੇ ਉਹਨਾਂ ਦਾ ਟਰੀਟਮੈਂਟ ਫ੍ਰੀ ਆਫ ਕਾਸਟ ਕਰਦੇ ਨੇ। ਔਰ ਇਹ ਕੰਬੀਨੇਸ਼ਨ ਆ ਜਿਹੜਾ, ਇਹ ਆਪਣੇ ਆਪ 'ਚ ਇੱਕ ਵੱਡੀ ਗੱਲ ਆ ਵੀ ਇੰਨੇ ਡਾਕਟਰ ਸਕਿਨ ਦੇ, ਪਲਾਸਟਿਕ ਸਰਜਰੀ ਦੇ ਡਾਕਟਰ ਹੋ ਗਏ ਹਨਾ, ਸਪਾਈਨ ਦੇ ਹੋ ਗਏ, ਫਿਰ ਸਰ ਨੀਰੋ ਦੇ ਹੋ ਗਏ ਹਨਾ, ਤੇ ਇਹ ਸਾਰੇ ਰਲ ਕੇ ਇੱਕ thank you. ਜਿਹੜੇ ਹਸਪੀਟਲ ਦੇ ਵਿੱਚ ਅਸੀਂ ਖੜੇ ਆ, ਹਸਪੀਟਲ ਦਾ ਨਾਮ ਹੈਗਾ ਜੀ SGL
SGL
ਹਾਂਜੀ।
ਚੈਰੀਟੇਬਲ ਹਸਪੀਟਲ, ਜਿਨ੍ਹਾਂ ਨੇ ਫ੍ਰੀ ਆਫ ਕਾਸਟ ਇਹਨਾਂ ਨੂੰ ਸਾਰੀ ਸਪੇਸ ਦਿੱਤੀ ਹੋਈ ਹੈ, ਇੰਨਾ ਵਧੀਆ ਸਿਸਟਮ, OT ਜਿਹੜੇ ਮੰਨ ਲਓ ਵਰਲਡ ਲੈਵਲ ਦੇ OT machinery ਜਿੱਥੇ ਚਾਹੀਦੀ ਆਪਰੇਸ਼ਨ ਥੀਏਟਰਾਂ 'ਚ ਹਨਾ, MRI, CT ਸਭ ਕੁਝ ਫ੍ਰੀ ਆਫ ਕਾਸਟ ਹੈ ਨਾ।
MRI, CT, ਕੁਛ ਨਹੀਂ ਚਾਰਜ ਉਹਨਾਂ ਤੇ।
ਤੇ ਫਿਰ ਇਸ ਤਰ੍ਹਾਂ ਦੇ ਬੱਚਿਆਂ ਦੀ ਜ਼ਿੰਦਗੀ ਹੈ ਜਿਹੜੀ ਉਹ ਸੁਖਾਲੀ ਹੋ ਰਹੀ ਆ। ਇਹ ਦੋਨੋਂ ਬੱਚੀਆਂ ਜਿਹੜੀਆਂ ਤੁਰ ਰਹੀਆਂ ਜੀ, ਤੇ ਇਹ ਅੱਜ ਪਹਿਲਾ ਕਦਮ ਜ਼ਮੀਨ ਤੇ ਰੱਖ ਰਹੀਆਂ ਸਾਡੀ ਆਰਤੀ, ਜਦੋਂ ਇਹਦੀ ਬਾਡੀ ਸਿੱਧੀ ਹੋ ਗਈ ਹੁਣ। ਤੇ ਤੁਸੀਂ ਦੇਖੋ ਆਰਤੀ ਦਾ ਬਿਲਕੁਲ ਸਟਰਕਚਰ ਜਿਹੜਾ ਇਦਾਂ ਸੀਗਾ, ਡਾਕਟਰ ਸਾਹਿਬ ਦੱਸਦੇ 130 ਡਿਗਰੀ ਤੱਕ ਘੁੰਮ ਚੁੱਕੇ ਸੀ ਆਰਤੀ ਦੀ ਸਪਾਈਨ, ਤੇ ਜਿਹੜੀ ਕਿ ਹੁਣ ਕਰੀਬ 60%, ਮੰਨ ਲਓ 60 ਡਿਗਰੀ ਤੋਂ ਲੈ ਕੇ 70 ਡਿਗਰੀ ਤੱਕ ਇਹਦੀ ਸਪਾਈਨ ਹੈ ਜਿਹੜੀ ਆਰਤੀ ਦੀ, ਉਹ ਸਿੱਧੀ ਹੋ ਗਈ ਹੈ। ਜਿਹੜਾ ਤੁਸੀਂ ਥੋੜਾ ਜਿਹਾ ਮੋਢਾ ਝੁਕਿਆ ਹੋਇਆ ਦੇਖਦੇ ਹੋ, ਇਹ ਵੀ ਹੁਣ ਐਕਸਰਸਾਈਜ਼ ਦੇ ਨਾਲ ਆਉਣ ਵਾਲੇ ਦਿਨਾਂ 'ਚ ਠੀਕ ਹੋ ਜਾਊਗਾ, ਡਾਕਟਰ ਸਾਹਿਬ ਕਹਿੰਦੇ। ਤੇ ਇਹਦੇ ਵਾਸਤੇ ਬਹੁਤ thank you ਆ ਪੂਰੇ ਡਾਕਟਰਾਂ ਦੀ ਟੀਮ ਦਾ, ਜਿਨ੍ਹਾਂ ਨੂੰ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ। Thank you staff ਦਾ, ਜਿਨ੍ਹਾਂ ਨੇ ਆਰਤੀ ਨੂੰ ਇਸ ਤਰ੍ਹਾਂ, ਸਾਡੀ ਭੈਣ ਬਲਜਿੰਦਰ ਆਰਤੀ ਦੀ ਕੇਅਰ ਟੇਕਰ ਇੱਥੇ ਆਰਤੀ ਦੇ ਨਾਲ ਆ ਉਸ ਦਿਨ ਤੋਂ ਹਨਾ। ਤੇ ਮਤਲਬ ਇਹ ਸਾਰੀਆਂ ਚੀਜ਼ਾਂ ਵਾਸਤੇ ਤੁਹਾਡਾ ਵੀ ਸਾਰਿਆਂ ਦਾ ਧੰਨਵਾਦ। ਜਨ ਕੀ ਅਰਦਾਸ ਬਿਰਥੀ ਨਾ ਜਾਵੇ। ਤੁਹਾਡੀਆਂ ਦੁਆਵਾਂ, ਅਰਦਾਸਾਂ, ਅਸੀਸਾਂ ਨੇ ਆਰਤੀ ਨੂੰ ਆਪਣੇ ਪੈਰਾਂ ਤੇ ਸਿੱਧਿਆਂ ਹੋ ਕੇ ਚੱਲਣ ਦੇ ਕਾਬਲ ਕਰਤਾ।
ਕੱਲ੍ਹ ਸਵੇਰੇ ਇਸ ਟਾਈਮ ਸਰਜਰੀ ਸ਼ੁਰੂ ਹੋਈ ਸੀਗੀ ਤੇ ਅੱਜ ਆਰਤੀ ਚੱਲਣ ਵੀ ਲੱਗ ਗਈ ਦੇਖੋ। ਔਰ ਸਰਜਰੀ ਵੀ ਛੋਟੀ ਮੋਟੀ ਨਹੀਂ ਸੀ, ਪੂਰੀ ਸਪਾਈਨ ਪਿੱਛੋਂ ਖੋਲ੍ਹ ਕੇ ਸਾਰੀ ਉਹਨੂੰ ਸਿੱਧਾ ਕਰਕੇ ਦੁਬਾਰਾ ਸਰਜਰੀ ਕਰਕੇ ਜੋੜਿਆ। ਤੇ ਸਾਡੀ ਬੇਨਤੀ ਹੈ ਭੈਣੋ ਭਰਾਵੋ, ਜੇ ਤੁਹਾਡੇ ਘਰ 'ਚ ਕੋਈ ਬੱਚਾ ਇਸ ਤਰ੍ਹਾਂ ਦਾ ਹੈ ਜਿਹਦੀ ਉਮਰ ਮੰਨ ਲਓ 15-16 ਸਾਲ ਦੇ ਆਸ-ਪਾਸ ਆ, ਤੇ ਉਹਨਾਂ ਬੱਚਿਆਂ ਨੂੰ ਜ਼ਰੂਰ ਇੱਥੇ ਡਾਕਟਰਾਂ ਦੀ ਟੀਮ ਨੂੰ ਆ ਕੇ ਚੈੱਕਅਪ ਕਰਾਓ। ਇਹ ਸਾਲ ਦੇ ਵਿੱਚ ਇੱਕ ਵਾਰ ਆਉਂਦੇ ਨੇ ਤੇ ਆ ਕੇ ਚੈੱਕਅਪ ਕਰਕੇ ਇਹਨਾਂ ਨੇ ਸਿਲੈਕਟ ਕਰ ਦੇਣੇ ਪੇਸ਼ੈਂਟਸ, ਅਗਲੇ ਸਾਲ ਦਾ ਟਾਈਮ ਦੇ ਦੇਣਾ ਤੁਹਾਨੂੰ। ਫਿਰ ਅਗਲੇ ਸਾਲ ਆ ਕੇ ਸਾਰੇ ਟੈਸਟ ਕਰਕੇ ਫਿਰ ਉਹਨੂੰ ਪ੍ਰਪੇਅਰ ਕਰਨਗੇ। ਜੇ ਸਰਜਰੀ ਲਈ ਪ੍ਰਪੇਅਰ ਹੋ ਗਿਆ ਪੇਸ਼ੈਂਟ ਤਾਂ ਉਸੇ ਸਾਲ ਕਰ ਦੇਣਗੇ, ਨਹੀਂ ਤਾਂ ਨੈਕਸਟ ਈਅਰ। ਸਾਨੂੰ ਹੁਣ ਆਰਤੀ ਦਾ ਟ੍ਰੀਟਮੈਂਟ ਕਰਾਉਣ ਲਈ 4 ਸਾਲ ਹੋ ਗਏ ਸੀ ਲਗਭਗ ਗੱਲ ਚੱਲਦੇ ਨੂੰ। 3 ਸਾਲ ਤੋਂ ਅਸੀਂ ਪ੍ਰੋਪਰ ਕਨੈਕਸ਼ਨ ਦੇ ਵਿੱਚ ਸੀ ਡਾਕਟਰਾਂ ਦੀ ਟੀਮ ਦੇ। ਲਾਸਟ ਈਅਰ ਵੀ ਉਹਨਾਂ ਨੇ ਚੈੱਕਅਪ ਕੀਤੇ ਪੂਰੇ, ਉਦੋਂ ਆਰਤੀ ਦੀ ਪੂਰੀ ਨਹੀਂ ਸੀ ਠੀਕ ਬਾਡੀ, ਕਿਉਂਕਿ ਆਰਤੀ ਨੂੰ ਟਾਈਫਾਇਡ ਹੋ ਗਿਆ ਸੀ ਪਹਿਲਾਂ। ਤੇ ਫਿਰ ਉਸ ਤੋਂ ਪਿਛਲੇ ਵਾਰੀ ਸਾਰੇ ਇਹਨਾਂ ਨੇ ਚੈੱਕਅਪ ਕੀਤੇ ਸੀਗੇ ਤੇ ਇਸ ਵਾਰ ਹੁਣ ਸਰਜਰੀ ਹੋਈ। ਕੀ ਨਾਂ ਤੇਰਾ?
ਤ੍ਰਿਸ਼ਾ।
ਤ੍ਰਿਸ਼ਾ। ਹੈਲੋ ਤ੍ਰਿਸ਼ਾ, ਬਾਬਾ ਮਿਹਰ ਕਰੇ, ਹੈ ਨਾ। ਦੇਖੋ ਡਾਕਟਰ ਸਾਹਿਬ ਉਹਨਾਂ ਦਾ ਕਿੰਨਾ thank you. ਤੁਹਾਡਾ ਖਰਚਾ ਆਇਆ ਕੋਈ?
ਨਹੀਂ ਨਹੀਂ।
ਕੋਈ ਖਰਚਾ ਨਹੀਂ ਆਇਆ, ਹੈ ਨਾ। ਔਰ ਸਭ ਤੋਂ ਵੱਡੀ ਗੱਲ ਆ ਵੀ ਉਹ ਇੰਨੇ ਸਿਆਣੇ ਤੇ ਸੁਲਝੇ ਹੋਏ ਡਾਕਟਰਾਂ ਨੇ ਇਸ ਤਰ੍ਹਾਂ ਦੀ ਸਰਜਰੀ, ਦੇਖੋ ਪੁੱਤ, ਸਪਾਈਨ ਦੀ ਸਰਜਰੀ ਇਦਾਂ ਦੀ ਹੈ, ਜੇ ਇੱਕ ਛੋਟੀ ਜਿਹੀ ਗਲਤੀ ਹੋ ਜਾਵੇ ਡਾਕਟਰ ਤੋਂ, ਹੁਣ ਤਾਂ ਪਤਾ ਨਹੀਂ ਲੱਗਣੀ, 2 ਸਾਲਾਂ ਬਾਅਦ ਜਾ ਕੇ ਪਤਾ ਲੱਗਣਾ। ਤੇ ਇਹ ਡਾਕਟਰ ਇੰਨੇ ਚੰਗੇ ਨੇ, ਮਤਲਬ ਇਹਨਾਂ ਨੇ ਇੰਨੇ ਸੇਫਲੀ ਕੀਤਾ ਹੈ ਸਾਰਾ ਕੁਝ ਵੀ ਉਹ ਸਮੱਸਿਆ ਹੀ ਨਹੀਂ ਬਚੀ ਵੀ ਗਾਂਹ ਜਾ ਕੇ ਕਿਤੇ ਦਿੱਕਤ ਆਊਗੀ, ਹੈ ਨਾ। ਇਸ ਕਰਕੇ ਇਹਨਾਂ ਨੂੰ ਜ਼ਰੂਰ ਤੂੰ ਦੁਆ ਦੇਣੀ ਹੈ ਡਾਕਟਰਾਂ ਨੂੰ, ਹੈ ਨਾ, ਅਸੀਸ ਦੇਣੀ ਹੈ ਪੁੱਤ। ਤੁਸੀਂ ਦੇਖੋ ਜੀ, ਆਰਤੀ ਵਾਂਗੂ ਇਹਦੀ ਵੀ ਬੱਚੀ ਦੀ, ਹੈ ਨਾ, ਸਪਾਈਨ ਦੀ ਬਹੁਤ ਵੱਡੀ ਸਮੱਸਿਆ ਸੀ ਬਿਲਕੁਲ ਹੀ ਆ ਸਾਰਾ ਚੀਜ਼ਾਂ, ਹੈ ਨਾ।
ਹੁਣ ਤੇ ਬਹੁਤ ਫਰਕ ਆ।
ਤੇ ਵੀਰ ਹੁਣੀ ਦੱਸਦਾ ਵੀ ਹੁਣ ਤਾਂ ਬਹੁਤ ਫਰਕ ਆ, ਪਹਿਲਾਂ ਕਿੰਨੀ ਜ਼ਿਆਦਾ ਹੋਊਗੀ। ਤੇ ਇਹ ਵੀ ਸਾਰਾ ਇਹ ਜਿਹੜਾ ਚਮਤਕਾਰ ਇਹਨਾਂ ਡਾਕਟਰਾਂ ਵੱਲੋਂ ਕੀਤਾ ਗਿਆ। ਤੁਹਾਡਾ ਕੀ ਨਾਂ?
ਪੂਨਮ।
ਪੂਨਮ। ਪੂਨਮ, ਤੇਰੀ ਵੀ ਸਰਜਰੀ ਹੋਈ ਇੱਥੇ?
ਹਾਂਜੀ।
ਕੀ ਪ੍ਰੋਬਲਮ ਸੀ?
ਇਹਨਾਂ ਦੇ ਨਾਲ ਹੀ ਹੋਈ।
ਅੱਛਾ, ਤੇ ਤੇਰਾ ਸਰੀਰ ਬਹੁਤ ਜ਼ਿਆਦਾ ਇਦਾਂ ਸੀਗਾ?
ਹਾਂਜੀ, ਬਹੁਤ ਜ਼ਿਆਦਾ।
ਹੁਣ ਕਿਵੇਂ ਫੀਲ ਹੁੰਦਾ ਪੁੱਤ?
ਹੁਣ ਤਾਂ ਕੀ ਕਹਿੰਦੇ ਬਹੁਤ ਜ਼ਿਆਦਾ ਠੀਕ।
ਵਧੀਆ ਲੱਗਦਾ?
ਹਾਂਜੀ।
ਠੀਕ ਹੈ। ਜਿੰਨਾ ਡਾਕਟਰਾਂ ਵੱਲੋਂ ਕੀਤਾ ਗਿਆ ਉਹਨਾਂ ਲਈ ਕੀ ਕਹਿਣਾ ਪੁੱਤ ਫਿਰ?
ਉਹਨਾਂ ਲਈ ਆਸ਼ੀਸ਼ ਦੇਣੀ ਕਿ ਅੱਗੇ ਵੀ ਆਹੀ ਕੰਮ ਕਰਦੇ ਰਹਿਣ ਬਹੁਤ ਜ਼ਿਆਦਾ।
ਤੁਹਾਡੇ ਵਰਗੇ ਹੋਰ ਬੱਚਿਆਂ ਦੀ ਹੈਲਪ ਕਰਦੇ ਰਹਿਣ, ਹਨਾ।
ਹਾਂਜੀ।
ਇੱਕ ਬੱਚਾ ਜਿਹੜਾ ਵਿਸ਼ ਮੰਗਦਾ ਸੀ, ਜਿਹੜਾ ਰੋਜ਼ ਅਰਦਾਸ ਕਰਦਾ ਸੀ ਵੀ ਬਾਬਾ ਜੀ ਮੈਨੂੰ ਤੁਸੀਂ ਠੀਕ ਕਰਨਾ, ਮੈਨੂੰ ਭਰੋਸਾ ਤੁਹਾਡੇ ਤੇ, ਤੁਸੀਂ ਮੈਨੂੰ ਠੀਕ ਕਰੋਗੇ, ਮੇਰੇ ਮਾਂ-ਬਾਪ ਕੋਲੇ ਪੈਸੇ ਹੈ ਨਹੀਂਗੇ ਪਰ ਤੁਸੀਂ ਕਰੋਗੇ। ਤੇ ਇੱਕ ਦਿਨ ਉਸ ਚੀਜ਼ ਦਾ USA 'ਚ ਬੈਠਿਆਂ ਬਰਥ ਹੋ ਰਿਹਾ, ਉਸੇ ਟਾਈਮ ਹੀ ਉਹ ਚੀਜ਼ਾਂ ਸਾਰੀਆਂ ਇਕੱਠੀਆਂ ਹੋ ਰਹੀਆਂ, ਉਹ ਸਾਰੀਆਂ ਪਾਵਰਾਂ ਨੂੰ ਗੁਰੂ ਸਾਹਿਬ ਨੇ ਇਕੱਠਿਆਂ ਕਰਕੇ ਇੱਕ ਪਲੇਟਫਾਰਮ ਤੇ ਲੈ ਕੇ ਆਂਦਾ, ਜਿੱਥੇ ਰਵੀ ਬੈਂਸ ਜੀ ਦੇ ਮਨ ਦੇ ਵਿੱਚ ਇਹ ਵਲਵਲਾ ਪੈਦਾ ਹੋਇਆ ਤੇ ਡਾਕਟਰ ਨਿਰਮਲਜੀਤ ਜੀ ਦੇ ਮਨ ਦੇ ਵਿੱਚ ਉਹ ਤਾਂਘ ਪੈਦਾ ਹੋਈ ਵੀ ਅਸੀਂ ਪੰਜਾਬ ਲਈ ਕੁਝ ਕਰਨਾ। ਫਿਰ ਪੰਜਾਬ ਆਏ ਤਾਂ ਇੱਥੇ ਆ ਕੇ ਮਤਲਬ ਬਹੁਤ ਸਾਰੇ ਧੋਖੇ ਵੀ ਖਾਧੇ ਆ ਕੇ, ਕੁਝ ਚੀਜ਼ਾਂ ਦਿੱਕਤਾਂ ਵੀ ਆਈਆਂ ਤੇ ਬਹੁਤ ਸਾਰੇ ਇੰਸਟੀਚਿਊਟਾਂ ਦੇ ਵਿੱਚ ਜਾ ਕੇ ਇਹਨਾਂ ਨੇ ਮੰਨ ਲਓ ਇਹਨੂੰ ਚੈੱਕ ਕੀਤਾ ਵੀ ਅਸੀਂ ਕਿੱਥੇ ਕਰ ਸਕਦੇ ਹਾਂ। ਤਾਂ ਫਿਰ SGL hospital ਵੱਲੋਂ ਇਹ ਸਾਰਾ ਕੁਝ ਪ੍ਰੋਵਾਈਡ ਕਰਾਇਆ ਗਿਆ ਕਿ ਪੂਰੇ ਦਾ ਪੂਰਾ ਫਲੋਰ, ਸਟਾਫ, ਡਾਕਟਰਸ, ਮਸ਼ੀਨਰੀ ਕਰੋੜਾਂ ਰੁਪਈਆਂ ਦੀਆਂ ਜਿਹੜੀਆਂ ਮਸ਼ੀਨਾਂ, ਡਾਕਟਰ ਸਾਹਿਬ ਦੱਸਦੇ ਵੀ ਪਹਿਲਾਂ ਇੱਥੇ MRI ਜਿਹੜੀਆਂ ਮਸ਼ੀਨਾਂ ਸੀਗੀਆਂ ਉਹ ਛੋਟੀਆਂ ਸੀ ਜਾਂ ਮੰਨ ਲਓ ਉਹਦੇ ਵਿੱਚ ਕਲੀਅਰਟੀ ਨਹੀਂ ਸੀ ਉਨੀ, ਤਾਂ ਬਾਹਰੋਂ ਟੈਸਟ ਕਰਾਉਣੇ ਪੈਂਦੇ ਸੀ। ਤਾਂ ਇੱਕ ਦਿਨ ਬਾਬਾ ਜੀ ਨੇ ਇਹਨਾਂ ਨਾਲ ਗੱਲ ਕੀਤੀ ਵੀ ਕਿਹੜੀ ਕਿਹੜੀ ਚੀਜ਼ ਦੀ ਜ਼ਰੂਰਤ ਪੈਂਦੀ ਜਿੱਥੇ ਤੁਸੀਂ ਬਾਹਰ ਟੈਸਟ ਕਰਾ ਰਹੇ ਹੋ। ਤਾਂ ਡਾਕਟਰ ਸਾਹਿਬ ਨੇ ਰਿਕੁਆਇਰਮੈਂਟ ਦੱਸੀ ਤੇ ਉਹ ਕਰੋੜਾਂ ਰੁਪਈਆਂ ਦੀ ਮਸ਼ੀਨ ਉਹਨਾਂ ਨੇ ਵਿਦਇਨ 1 ਈਅਰ ਦੇ ਵਿੱਚ ਉਹ ਸਾਰੀਆਂ ਮਸ਼ੀਨਾਂ ਮੰਗਾ ਕੇ ਇੱਥੇ ਪ੍ਰੋਪਰ ਡਾਇਗਨੋਸ ਸੈਂਟਰ ਵੀ ਚਲਾਤਾ ਨਾਲ, ਤੇ ਜਿਹਦੇ ਨਾਲ ਅੱਜ ਪਤਾ ਨਹੀਂ ਕਿੰਨੇ ਬੱਚਿਆਂ ਦੇ ਫੇਸ ਤੇ ਸਮਾਈਲ ਆ ਰਹੀ ਆ। ਔਰ ਇਹ ਸਮਾਈਲ ਕੋਈ 5 ਮਿੰਟ ਜਾਂ 2 ਮਿੰਟ ਵਾਲੀ ਜਾਂ ਇੱਕ ਦਿਨ ਵਾਸਤੇ ਨਹੀਂ, ਲਾਈਫ ਟਾਈਮ ਦੀ ਸਮਾਈਲ ਆ।
ਹੌਲੀ ਹੌਲੀ ਠੀਕ ਹੋ ਜਾਏਗਾ ਬੱਚੇ, don't worry.
ਤੇ ਇਹ ਮੰਨ ਲਓ ਇਹਨਾਂ ਸਾਰਿਆਂ ਦਾ ਅਸੀਂ ਸ਼ੁਕਰੀਆ ਕਰਦੇ ਹਾਂ। ਇਹਨਾਂ ਦੀ ਵੈਬਸਾਈਟ ਵੀ ਬਣੀ ਆ, ਅਸੀਂ ਉੱਪਰ ਡਿਸਪਲੇ ਵੀ ਕੀਤੀ ਆ, ਉਹਦੇ ਤੇ ਵਿਜ਼ਿਟ ਕਰੋ। ਆਪਾਂ ਐਪਰੀਸ਼ੀਏਟ ਕਰੀਏ, ਸਭ ਤੋਂ ਪਹਿਲੀ ਤਾਂ ਵਿਸ਼ ਕਰੀਏ, ਇਹਨਾਂ ਲਈ ਦੁਆਵਾਂ ਦਈਏ, ਇਹਨਾਂ ਲਈ ਬਲੇਸਿੰਗ ਦਈਏ। ਔਰ ਦੂਸਰਾ, ਜਿਹੜੇ ਕੋਈ ਭੈਣ ਭਰਾ ਆਪਾਂ ਕੋਈ ਡੋਨੇਸ਼ਨ ਵੀ ਦੇ ਸਕਦੇ ਆ ਨਾ, ਉਹ ਵੀ ਜ਼ਰੂਰ ਦਿਓ ਸਿੱਧਾ ਇਹਨਾਂ ਦੀ ਵੈਬਸਾਈਟ ਤੇ ਜਾ ਕੇ, ਤੇ ਤਾਂ ਜੋ ਇਹ ਹੋਰ ਵੱਡੀਆਂ ਟੀਮਾਂ ਹੋਰ ਵੱਡੇ ਲੈਵਲ ਤੇ ਜਾ ਕੇ ਕੰਮ ਕਰ ਸਕਣ। ਤਾਂ ਪਲੀਜ਼ ਸਪੋਰਟ ਕਰੋ ਇਹਨਾਂ ਦੀ ਟੀਮ ਦੀ।
ਨਹੀਂ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ।